ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੁਸੀਂ ਠੀਕ ਠਾਕ ਹੋ? ਕਰੋ ਮਿੱਤਰੋ ਚੈੱਕ। ਕਹਿੰਦੇ ਮਿੱਤਰੋ ਅੱਜ ਆਪਾਂ ਕਿੱਥੇ ਪਹੁੰਚ ਗਏ ਆ? ਕਹਿੰਦੇ ਟੋਚਨਾਂ ਤੇ ਪਹੁੰਚ ਚੁੱਕੇ ਆ। ਤੇ ਆ ਮਿੱਤਰੋ ਕਰੋ ਫਿਰ ਚੈੱਕ, ਇੱਕ ਪਾਸੇ ਆਪਣਾ ਸੱਤ ਸੌ ਚੁਤਾਲੀ ਟਰੈਕਟਰ ਤੇ ਦੂਜੇ ਪਾਸੇ ਮਿੱਤਰੋ ਕਹਿੰਦੇ ਸੋਨਾਲੀਕਾ ਹੈ। ਤੇ ਕਹਿੰਦੇ ਕੁੰਡੀਆਂ ਦੇ ਸਿੰਗ ਫਸ ਗਏ ਤੇ ਅੱਜ ਮਿੱਤਰੋ ਬੜੇ ਵੇ ਖਾਣੀ। ਤੇ ਅੱਜ ਮਿੱਤਰੋ ਪਤਾ ਲੱਗੇਗਾ ਤੇ ਕਿਹੜਾ ਟਰੈਕਟਰ ਖਿੱਚਦਾ। ਤੇ ਕਹਿੰਦੇ ਟਰੈਕਟਰ ਮਿੱਤਰੋ ਦੋਨੇ ਹੀ ਘੈਂਟ ਆ। ਤੇ ਪੂਰੀ ਗੱਲਬਾਤ ਕਹਿੰਦੇ ਮਿੱਤਰੋ ਐਂਡ ਹੋਈ ਪਈ ਆ ਤੇ ਮੇਲਾ ਲੱਗਿਆ ਹੋਇਆ। ਤੇ ਕਹਿੰਦੇ ਇੱਕ ਕੰਪੀਟੀਸ਼ਨ ਸੀ ਛੋਟਾ ਜਿਹਾ, ਤੇ ਮਿੱਤਰੋ ਜੋ ਕਿ ਆਪਾਂ ਫਿਰ ਟੋਚਨ ਪਾ ਕੇ ਫਿਰ ਆਪਾਂ ਕਰਿਆ ਫਿਰ ਚੈੱਕ ਟਰੈਕਟਰਾਂ ਦੇ ਜ਼ੋਰ। ਤੇ ਲਓ ਮਿੱਤਰੋ ਜ਼ੋਰ ਲੱਗ ਰਹੇ ਆ। ਤੇ ਟਰੈਕਟਰਾਂ ਨਾਲ ਜ਼ੋਰ ਕਹਿੰਦੇ ਉੱਥੇ ਜਿਹੜੇ ਆਸੇ-ਪਾਸੇ ਖੜ੍ਹੇ ਹੋਏ ਸੀ ਤੇ ਉਹਨਾਂ ਬੰਦਿਆਂ ਦਾ ਵੀ ਕਹਿੰਦੇ ਪੂਰਾ ਜ਼ੋਰ ਲੱਗ ਰਿਹਾ ਸੀ ਤੇ ਐਨ ਪੂਰਾ ਘੈਂਟ ਕੰਮ ਹੋਇਆ ਪਿਆ ਸੀ।
ਤੇ ਬਾਕੀ ਮਿੱਤਰੋ
ਕਹਿੰਦੇ ਫਿਰ ਚੈੱਕ ਚੁੱਕ ਹੋ ਰਹੇ ਆ ਟਰੈਕਟਰ ਦੇ, ਕਹਿੰਦੇ ਮੁੰਡੇ ਮੇਲਿਆਂ ਦੀਆਂ ਤਿਆਰੀਆਂ ਖਿੱਚ ਰਹੇ ਆ। ਤੇ ਉਹ ਮੇਲੇ ਕਿਹੜੇ ਆ ਮਿੱਤਰੋ, ਤੇ ਤੁਹਾਨੂੰ ਪਤਾ ਹੀ ਹੈ, ਉਹ ਫਿਰ ਟੋਚਨਾਂ ਦੇ ਮੇਲੇ ਹੋਣਗੇ। ਤੇ ਮੁੰਡੇ ਫਿਰ ਟਰੈਕਟਰਾਂ ਨੂੰ ਚੈੱਕ ਕਰ ਰਹੇ ਆ। ਤੇ ਮਤਲਬ ਕਿ ਸਿੰਪਲ ਜੇ, ਮਤਲਬ ਕੋਈ ਵੇਟ ਕੋਈ ਕੁਛ ਨਹੀਂ ਆ, ਕੋਈ ਵੇਟ ਨਹੀਂ ਕੀਤਾ ਆ। ਤੇ ਸਿੰਪਲ ਟੋਚਨ ਜੇ ਪਾ ਕੇ ਇੱਕ ਵਾਰ ਮੁੰਡੇ ਚੈੱਕ ਕਰ ਰਹੇ ਆ ਮਿੱਤਰੋ, ਤੇ ਫਿਰ ਵੀ ਕਹਿੰਦੇ ਟਰੈਕਟਰ ਪੂਰਾ ਜ਼ੋਰ ਲਾ ਰਹੇ ਆ।
ਤੁਰ ਗਿਆ, ਤੁਰ ਗਿਆ ਤੂੰ। ਅੜਿਆ ਖੜਾਈ, ਅੜਿਆ ਖੜਾਈ, ਅੜਿਆ ਖੜਾਈ, ਅੜਿਆ ਖੜਾਈ, ਅੜਿਆ ਖੜਾਈ, ਜਦੀ ਆਣਾ ਤੂੰ ਸਾਲਿਆ। ਅੜਿਆ ਖੜਾਈ ਤੇਰੇ ਨਾਲ। ਆ ਲੈ, ਲੈ, ਆ ਲੈ, ਅੜਿਆ ਖੜਾਈ ਤੇਰਾ ਯਾਰ ਸੋਨਾਲੀਕਾ।
ਲਓ ਮਿੱਤਰੋ ਕਹਿੰਦੇ ਫਿਰ ਟਰੈਕਟਰਾਂ ਦਾ ਜ਼ੋਰ ਤਾਂ ਲੱਗਣੇ ਹੀ ਲੱਗਣੇ ਸੀ। ਕਹਿੰਦੇ ਉੱਥੇ ਬੰਦਿਆਂ ਦੇ ਵੀ ਕਹਿੰਦੇ ਜ਼ੋਰ ਲੱਗ ਗਏ ਆ। ਕਹਿੰਦੇ ਐਨ ਪੂਰੀਆਂ ਚੀਕਾਂ ਚੰਘਿਆੜੇ ਤੇ ਐਨ ਪੂਰੀ ਅੱਗ ਕਹਿੰਦੇ ਟਰੈਕਟਰਾਂ ਨੇ ਇੱਕ ਸਾਈਡ ਕੱਢੀ ਤੇ ਦੂਜੇ ਪਾਸੇ ਕਹਿੰਦੇ ਬੰਦਿਆਂ ਨੇ ਵੀ ਅੱਗ ਪੂਰੀ ਕੱਢੀ ਆ। ਤੇ ਮਿੱਤਰੋ ਕਰੋ ਫਿਰ ਚੈੱਕ, ਜ਼ੋਰ ਫਿਰ ਲੱਗ ਰਹੇ ਆ ਪੂਰੇ। ਤੇ ਲਓ ਵੀ ਮਿੱਤਰੋ ਸੋਨਾਲੀਕਾ ਵੀ ਟਰੈਕਟਰ ਕਹਿੰਦੇ ਪੂਰਾ ਅਥਰਾ ਘੋੜਾ, ਤੇ ਇੱਕ ਪਾਸੇ ਸੱਤ ਸੌ ਚੁਤਾਲੀ ਵੀ ਕਹਿੰਦੇ ਐਂਡ ਕਰਵਾ ਰਿਹਾ ਤੇ ਸਿੰਗ ਕਹਿੰਦੇ ਫਸੇ ਹੋਏ ਆ। ਲਓ ਵੀ ਮਿੱਤਰੋ ਖਿੱਚਦਾ ਜਾਂਦਾ ਸੱਤ ਸੌ ਚੁਤਾਲੀ ਟਰੈਕਟਰ ਦੇ ਕਹਿੰਦੇ ਮਿੱਤਰੋ ਪੂਰੇ ਖੱਡੇ ਪੈ ਚੁੱਕੇ ਆ ਤੇ ਥੱਲੇ, ਤੇ ਬਹੁਤ ਹੀ ਸੋਹਣੇ ਟਰੈਕਟਰ ਜ਼ੋਰ ਲਾ ਰਹੇ ਆ। ਦੋਨੇ ਹੀ ਟਰੈਕਟਰ ਘੈਂਟ ਆ। ਤੇ ਬਾਕੀ ਗੱਲਬਾਤ ਕਹਿੰਦੇ ਮਿੱਤਰੋ ਐਂਡ ਆ। ਤੇ ਇੱਦਾਂ ਹੀ ਆਪਣੇ ਵਲੌਗ ਜੇ ਆਉਂਦੇ ਰਹਿਣਗੇ ਤੇ ਆਪਣੇ ਚੈਨਲ ਨੂੰ ਕਰੋ ਮਿੱਤਰੋ ਸਬਸਕ੍ਰਾਈਬ। ਤੇ ਮਿੱਤਰੋ ਤੁਹਾਡੀ ਸਪੋਰਟ ਦੇ ਸਦਕਾ ਹੀ ਆ ਤੇ ਸਭ ਕੁਛ, ਤੇ ਇੱਦਾਂ ਹੀ ਆਪਾਂ ਵਲੌਗ ਪਾਉਂਦੇ ਰਵਾਂਗੇ। ਤੇ ਮਿੱਤਰੋ ਬਹੁਤ ਹੀ ਵਧੀਆ ਟੋਚਨ ਹੋ ਰਿਹਾ ਤੇ ਚੈੱਕ ਚੁੱਕ ਕਰ ਰਹੇ ਆ ਵੀਰ। ਤੇ ਬਾਕੀ ਆਪਾਂ ਮਿਲਾਂਗੇ ਮੇਲਿਆਂ 'ਤੇ ਮਿਲਾਂਗੇ, ਤੇ ਮੇਲਿਆਂ ਦੀਆਂ ਵੀ ਤਿਆਰੀਆਂ ਹੋ ਰਹੀਆਂ ਟੋਚਨਾਂ ਦੀਆਂ।
ਕਹਿੰਦਾ ਤਾਂ ਨਹੀਂ ਕੋਈ, ਮੈਂ ਲਾਇਆ ਹਿਸਾਬ ਆ। ਮਿੱਟੀ ਵੱਟੀ ਗਈ ਹੁੰਦੀ ਜਿੰਦੇ ਪੱਕੀ ਦਾ ਦੇ ਚਿੱਤਰੇ ਜਿਹੜਾ।
ਤੇ ਬਾਕੀ ਪੂਰੀ ਗੱਲਬਾਤ ਘੈਂਟ ਤੇ ਐਂਡ ਹੋਈ ਪਈ ਹੈ। ਤੇ।
ਉਹਨਾਂ ਕੋ ਖੇਦਾ, ਉਹਨਾਂ ਕੋ ਖੇਦਾ।
ਉਹੀ ਤਾਂ ਮੈਂ ਤੇਰੇ ਕਿਹੜਾ ਝੂਟੇ ਲੈਂਦੇ ਆ ਉੱਥੇ ਕਹਿੰਦਾ ਝੂਟੇ।
ਸਵਾਦ ਲਓ ਕੇ ਕੱਲਾ ਸਵਾਦ।
ਗੱਪੀ ਦਾ ਜ਼ੋਰ ਲੱਗਾ ਆ।
ਲੱਪੂ ਵਾਲਾ ਦਬ ਜੇ ਗਿਆ, ਦਬਦਾ ਆ ਵੇਖੀ।
ਹਾਂ।
ਵੱਡਾ ਗੇਅਰ ਲਾਈ ਬੈਠਾ ਟਾਪ ਵਾਲਾ ਹਨਾ। ਜਾਂ ਤੀਜਾ ਤੀਜੇ ਗੇਅਰ ਤੇ ਗਿਆ।
ਲਓ ਵੀ ਮਿੱਤਰੋ, ਤੇ ਕਹਿੰਦੇ ਟੋਚਨ ਪਾ ਕੇ ਮੁੰਡਿਆਂ ਨੇ ਕਹਿੰਦੇ ਮਾਹੌਲ ਜਿਹਾ ਕਹਿੰਦੇ ਪੂਰਾ ਬਣਾ ਦਿੱਤਾ ਹੈ, ਤੇ
ਉਹ ਗੇਅਰ ਬਦਲਦਾ ਹੀ ਹੁਣ।
ਹੁਣ ਲੈ ਜਾਊਗਾ ਫਿਰ ਤੈਨੂੰ ਦੱਸਦਾ ਮੈਂ।
ਆਸੇ ਪਾਸੇ ਵਾਲੇ ਵੀ ਚੋਬਰ ਖੜੇ ਕਹਿੰਦੇ ਸਵਾਦ ਲੈ ਰਹੇ ਆ, ਕਹਿੰਦੇ ਸਵਾਦ ਲੈ ਰਹੇ ਆ ਟੋਚਨਾਂ ਦਾ।
ਨਹੀਂ ਖੜ ਦੂਗਾ।
ਤੇ ਲਓ ਮਿੱਤਰੋ, ਸਾਹਮਣੇ ਜਿਹੜਾ ਖੜਾ ਹੋਇਆ ਟਰੈਕਟਰ ਹੈਗਾ, ਇਹ ਹੈਗਾ ਜੀ ਸੱਤ ਸੌ ਪੰਜਾਹ ਤੇ ਇਹ ਹੈਗਾ ਜੀ ਇੰਡੋ ਫਾਰਮ, ਤੇ ਇਹਦੇ ਨਾਲ ਵੀ ਟੋਚਨ ਪੈਣਗੇ।
ਬਸ ਆ ਪਾਸਾ ਬਦਲ ਕੇ ਪਾ ਲਓ ਓਏ।
ਤੇ ਮਿੱਤਰੋ, ਇਹ ਵੀ ਆਪਣਾ ਨੈਕਸਟ ਵਲੌਗ ਆਏਗਾ ਤੇ ਉਸ ਦੇ ਵਿੱਚ ਇਹ ਵੀ ਆਪਾਂ ਦਿਖਾਵਾਂਗੇ। ਤੇ ਮਿੱਤਰੋ, ਆਪਣੇ ਵਲੌਗਾਂ ਨਾਲ ਤੁਸੀਂ ਬਣੇ ਰਹੋ। ਤੇ ਟਰੈਕਟਰ ਬਹੁਤ ਸੋਹਣਾ ਜ਼ੋਰ ਲਾਉਂਦਾ ਉਹ ਵੀ ਇੰਡੋ ਫਾਰਮ ਸੱਤ ਸੌ ਪੰਜਾਹ। ਤੇ ਬਾਕੀ ਮਿੱਤਰੋ, ਫਿਰ ਕਰੋ ਫਿਰ ਚੈੱਕ ਕਿਹੜਾ ਜ਼ੋਰ ਟਰੈਕਟਰ ਵਧੀਆ ਤੇ ਐਂਡ ਸੋਹਣਾ ਲਾ ਰਿਹਾ, ਕਮੈਂਟਾਂ ਦੇ ਵਿੱਚ ਬਾਕੀ ਤੁਸੀਂ ਦੱਸ ਦਿਓ। ਤੇ ਇੱਦਾਂ ਹੀ ਆਪਣੇ ਵਲੌਗ ਆਉਂਦੇ ਰਹਿਣਗੇ। ਤੇ ਮਿੱਤਰੋ, ਕਰ ਲਓ ਚੈਨਲ।